ਬੋਲ ਬੋਲ ਬੋਲ
ਸੰਗਣਾ ਪੁੱਤਰ।
ਸਤਿ ਸ਼੍ਰੀ ਅਕਾਲ ਜੀ। ਤੇ ਸਾਡੀ ਕਿਸੇ ਨੇ ਸਰਪੰਚ ਨੇ ਕਿਸੇ ਨੇ ਮਦਦ ਨਹੀਂ ਕੀਤੀ ਤੇ ਮੇਰੇ ਮੰਮਾ ਆਰੇ ਪਏ ਆ, ਇਹਨਾਂ ਨੂੰ ਵਾਹ ਵਾਹ ਹੋਈ ਆ, ਇਹਨਾਂ ਦੀਆਂ ਲੱਤਾਂ ਬਾਹਾਂ ਖੜ ਗਈਆਂ ਤੇ ਸਾਡੇ ਘਰਾਂ ਦਿਆਂ ਨੇ ਸਾਡੀ ਸਹਾਇਤਾ ਕਰਦੇ, ਹੋਰ ਕੋਈ ਨਹੀਂ ਕਰਦਾ।
ਤੇ ਪਿੰਡ ਦੇ ਸਰਪੰਚ ਨੇ?
ਸਰਪੰਚ ਨਹੀਂ ਕਰਦਾ।
ਅੱਛਾ, ਤੇ ਤੁਸੀਂ ਕਿਹਾ ਸੀ ਜਾ ਕੇ ਉਹਨਾਂ ਨੂੰ?
ਨਹੀਂ, ਗਏ ਨਹੀਂ ਸੀ ਕੀਤਾ।
ਉਹਨਾਂ ਨੇ ਕੀਤੀ ਕੋਈ ਮਦਦ ਨਹੀਂ ਕੀਤੀ ਤੁਹਾਡੀ?
ਨਹੀਂ ਕੀਤੀ।
ਅੱਛਾ, ਸਰਪੰਚ ਨੂੰ ਪਤਾ ਵਾ?
ਹਾਂ, ਹਾਂਜੀ, ਪਤਾ ਹੋਊਗਾ।
ਵੇਖ ਕੇ ਮੁੜ ਕੇ ਗਿਆ ਵੀਰੇ, ਮੈਂ ਝੂਠ ਨਹੀਂ ਮਾਰਦੀ। ਇੱਥੇ ਅੰਦਰ ਵੇਖ ਕੇ ਮੁੜ ਕੇ ਗਿਆ ਵਾ।
ਠੀਕ ਹੈ।
ਹਾਂ, ਕੋਈ ਝੂਠ ਨਹੀਂ ਮਾਰਦੀ।
ਇੱਕ ਸੇਵ ਕਰ ਲੈ ਵੀਰੇ, ਕਹਿੰਦਾ ਹੀ ਬਿਆਨ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪਿੰਡ ਨਾਲ ਮੀਟਿੰਗ ਰੱਖੀ ਸੀ ਤਪਾ ਖੇੜਾ। ਉੱਥੇ ਕੀ ਇੱਕ ਮਾਤਾ ਨੂੰ ਦੇਖਿਆ ਮੰਜੇ ਤੇ, ਮੈਨੂੰ ਪਹਿਲਾਂ ਵੀਡੀਓ ਪਾਈ ਸੀ ਉਹ, ਅੱਜ ਮਾਤਾ ਦੇਖਿਆ, ਮਾਤਾ ਦੀ ਹਾਲਾਤ ਬਹੁਤ ਮਾੜੀ ਹੈ। ਠੀਕ ਹੈ ਜੀ, ਇਹ ਆਪਣਾ ਕੰਮ ਧੰਦਾ ਕਰਕੇ ਤੇ ਗੁਜ਼ਾਰਾ ਕਰਦੀ ਸੀ ਘਰ ਦਾ, ਤੇ ਗੁਜ਼ਾਰਾ ਵੀ ਇਹਨਾਂ ਦਾ ਬੜਾ ਔਖਾ ਹੈ ਖੜਾ। ਮੈਂ ਘਰ ਦੇ ਹਾਲਾਤ ਵੇਖੇ ਆ ਅੱਜ, ਤੇ ਮੈਂ ਕਹਿੰਦਾ ਸਰਪੰਚ ਨੂੰ ਤੇ ਸਰਕਾਰ ਨੂੰ ਤੇ ਇਹੋ ਜਿਹੇ ਬੰਦਿਆਂ ਦੀ ਮਦਦ ਕਰਦਿਆ ਕਰੋ, ਹੋਰ ਤਾਂ ਤੁਸੀਂ ਕਰਨੀ ਕੀ ਹੈ। ਤੇ ਆਹ ਵੇਖ ਲਓ, ਪਰਿਵਾਰ ਮੰਜੇ ਤੇ ਪਿਆ। ਤੇ ਪਿੰਡ ਦੇ ਸਰਪੰਚ ਨੂੰ ਮੈਂ ਬੇਨਤੀ ਕਰਦਾ ਵੀ ਸਰਪੰਚ ਸਾਹਿਬ, ਮਾੜਾ ਧਿਆਨ ਵਾਲੋ, ਤੁਹਾਡੇ ਪਿੰਡ 'ਚ ਆ ਵੇਖੋ ਲੇਡੀਜ਼ ਇਸ ਤਰ੍ਹਾਂ ਪਈ ਆ, ਤੇ ਇਹਦਾ ਮਾੜਾ ਧਿਆਨ ਮਾਰ ਲਓ, ਤੇ ਨਹੀਂ ਗ੍ਰਾਂਟ ਹੈਗੀ ਤਾਂ ਕੋਈ ਵਿਚਾਰੇ ਨੂੰ ਕਰੋ ਕੁਛ। ਸਰਪੰਚਾਂ ਕੋਲ ਤਾਂ ਵਾਧੂ ਨੇ ਸੀਗਾ ਵੀ ਕਰ ਸਕਦੇ ਸਰਪੰਚ, ਤਾਂ ਮੌਜੂਦਾ ਪਿੰਡ ਦਾ ਜ਼ਿੰਮੇਵਾਰ ਹੁੰਦਾ ਸਰਪੰਚ। ਠੀਕ ਹੈ, ਮੈਂ ਬੇਨਤੀ ਕਰਦਾ ਜੇ ਸਰਪੰਚ ਮੇਰੀ ਵੀਡੀਓ ਸੁਣਦਾ ਨਾ, ਇਹ ਪਿੰਡ ਦੀ ਮਾਤਾ ਦੀ ਮਦਦ ਕਰੋ। ਠੀਕ ਹੈ ਜੀ, ਉਹ ਘਰਾਂ ਵਾਲੇ ਪੈਸੇ ਲਾਉਂਦੇ ਆ, ਨਿੱਕੀ ਜਵਾਕੜੀ ਆ, ਦੱਸੋ ਜਵਾਕੜੀ ਕਿੱਧਰ ਜਾਵੇ ਦੱਸੋ। ਇਹਨਾਂ ਮਿਲਾ ਦਾ ਮਕਾਨ ਵੀ ਨਹੀਂ ਬਣਿਆ, ਮੇਰਾ ਮਕਾਨ ਹੀ ਬੁਰੀ ਹਾਲਤ ਹੋਈ ਖੜੀ ਇਹਨਾਂ ਦੇ। ਠੀਕ ਹੈ, ਤੇ ਮੈਂ ਸਰਪੰਚ ਸਾਹਿਬ ਨੂੰ ਕਹਿਣਾ ਚਾਹੁੰਦਾ, ਸਰਪੰਚ ਸਾਹਿਬ ਸੁਣ ਲਓ, ਠੀਕ ਹੈ, ਤੇ ਮੇਰੇ ਨਾਲ ਗੱਲ ਕਰਕੇ ਤੇ ਮਾਤਾ ਦਾ ਹੱਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੱਪੇ ਖੇੜੇ ਅੱਜ ਸਾਡੀ ਮੀਟਿੰਗ ਰੱਖੀ ਕਿਸਾਨ ਯੂਨੀਅਨ ਤੋਤਾਵਾਲ ਦੀ। ਅੱਜ ਆਣ ਕੇ ਜਦੋਂ ਅਸੀਂ ਮਾਤਾ ਜੀ ਦਾ ਹਾਲ ਵੇਖਿਆ, ਬਹੁਤ ਬੁਰਾ ਹਾਲ ਹੈ। ਨਾ ਕੋਈ ਸਰਪੰਚ ਇਹਨਾਂ ਦੀ ਸੁਣਾਈ ਕਰਦਾ, ਨਾ ਕੋਈ ਸਰਕਾਰ ਕਰਦੀ ਹੈ। ਇਹੋ ਜਿਹੇ ਗਰੀਬ ਬੰਦੇ ਦੀ ਤਾਂ ਕਰਨੀ ਚਾਹੀਦੀ ਸਰਕਾਰ। ਆਹ ਨਿੱਕੇ ਨਿੱਕੇ ਦੋ ਜਵਾਕ ਆ, ਉਹ ਵੇਖੋ ਜੀ, ਤੇ ਇੱਕ ਮਕਾਨ ਵੀ ਉੱਤੋਂ ਛੱਤ ਝੋਂਦੀ ਉਹਨਾਂ ਦੀ, ਤੇ ਸਰਕਾਰ ਨੇ ਜੋ ਕਮਰੇ ਦਿੱਤੇ ਉਹ ਸਰਪੰਚ ਸਾਹਿਬ ਨੇ ਇਹਨਾਂ ਦੇ ਵਾਪਸ ਕਰਾਤੇ। ਆਂਦੇ ਨੇ ਮਾਤਾ ਜੀ ਆਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਵਿੰਦਰ ਬੋਲ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੀਬੀ ਆਪਣੀ ਬਹੁਤ ਜ਼ਿਆਦਾ ਬਿਮਾਰ ਹੈਗੀ ਆ। ਇਹ ਸਰਪੰਚ ਇਹਨਾਂ ਦੀ ਕੋਈ ਗੱਲਬਾਤ ਨਹੀਂ ਸੁਣ ਸਕਦਾ। ਸਰਪੰਚ ਜੀ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਬੀਬੀ ਨੂੰ ਪੂਰੀ ਸਹਾਇਤਾ ਦਿੱਤੀ ਜਾਵੇ। ਉਹ ਬੱਚੇ ਛੋਟੇ ਛੋਟੇ ਹੈਗੇ ਆ। ਅੱਜ ਕੱਲ੍ਹ ਬੇਟੀਆਂ ਨੂੰ ਆਪਾਂ ਕੰਮ ਭੇਜਦੇ ਆ ਤੇ ਬਹੁਤ ਹਾਲਾਤ ਮਾੜੇ ਨੇ, ਬੱਚਿਆਂ ਲਈ ਨਿਗਾਹ ਬਹੁਤ ਬੁਰੀ ਰੱਖੀ ਜਾਂਦੀ ਹੈ ਕਿ ਉਹ ਬੱਚੀ ਨੂੰ ਬਾਹਰ ਨਹੀਂ ਭੇਜ ਸਕਦੇ। ਤੇ ਸਰਪੰਚ ਸਾਹਿਬ ਦੀ ਇਹ ਪਿੰਡ ਦੀ ਇੱਜ਼ਤ ਹੁੰਦੀ ਹੈ ਕਿ ਪਿੰਡ ਦੇ ਸਰਪੰਚ ਨੂੰ ਧਿਆਨ ਦੇਣਾ ਚਾਹੀਦਾ, ਬੀਬੀ ਦਾ ਕਮਰਾ ਵੀ ਦੇਣਾ ਚਾਹੀਦਾ ਬਣਾ ਕੇ ਤੇ ਬੀਬੀ ਨੂੰ ਰਾਸ਼ਨ ਵੀ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੇ ਕਮਾਉਣ ਵਾਲਾ ਕੋਈ ਹੈ ਨਹੀਂ, ਬੱਚੇ ਛੋਟੇ ਹੈ, ਇਹਨੂੰ ਰਾਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬੀਬੀ ਦੇ ਇਲਾਜ ਦੀ ਬਹੁਤ ਜ਼ਰੂਰਤ ਹੈ ਤੇ ਇਹਦਾ ਇਲਾਜ ਕਰਵਾਇਆ ਜਾਵੇ। ਇਹ ਸਰਪੰਚ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਤੇ ਸਰਪੰਚ ਜ਼ਰੂਰ ਇਹ ਕੰਮ ਕਰੇ, ਪੁੰਨ ਦਾ ਕੰਮ ਹੈ ਤੇ ਸਰਪੰਚ ਨੂੰ ਵੀ ਇਹ ਸ਼ਾਬਾਸ਼ ਮਿਲੂਗੀ ਜੇ ਬੀਬੀ ਨੂੰ ਆਪਾਂ ਕਾਮਯਾਬ ਕਰ ਸਕੀਏ ਤੇ ਇਹਨੂੰ ਰਾਸ਼ਨ ਆਪਾਂ ਘਰੇ ਬੈਠੇ ਨੂੰ ਪਹੁੰਚਦਾ ਕਰ ਸਕੀਏ। ਤੇ ਕਿਉਂਕਿ ਇਹਨਾਂ ਦੇ ਬੱਚੇ ਬਹੁਤ ਜ਼ਿਆਦਾ ਛੋਟੇ ਹੈ, ਇਹਨਾਂ ਦੇ ਬੱਚਿਆਂ ਵਾਸਤੇ ਸਹਾਇਤਾ ਜ਼ਰੂਰ ਹੋਣੀ ਚਾਹੀਦੀ ਹੈ, ਪੜ੍ਹਾਈ ਲਿਖਾਈ ਦਾ ਵੀ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ, ਬਾਕੀ ਸਿਰੇ ਇਹਨਾਂ ਦੀ ਛੱਤ ਜ਼ਰੂਰ ਬਣਾ ਕੇ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੱਤ ਚੋਂਦੀ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਦੀਦੀ ਭੈਣ ਸਾਡੀ ਬਹੁਤ ਜ਼ਿਆਦਾ ਬਿਮਾਰ ਆ। 1 ਸਾਲ ਹੋ ਗਿਆ ਇਹਨਾਂ ਦੀ ਕਿਸੇ ਵੀ ਨਾ ਤਾਂ ਕੋਈ ਸਰਪੰਚ ਨੇ ਨਾ ਕਿਸੇ ਸਰਕਾਰ ਨੇ ਕੋਈ ਸਹਾਇਤਾ ਨਹੀਂ ਜੀ ਇਹਨਾਂ ਦੀ ਹੋਈ। ਨਿੱਕੇ ਨਿੱਕੇ ਬੱਚੇ ਹੈਗੇ ਵਿਚਾਰੇ, ਆਸੇ-ਪਾਸੇ ਤੋਂ ਘਰਾਂ ਵਾਲਿਆਂ ਤੋਂ ਕਦੇ ਕੋਈ 10 ਰੁਪਈਆਂ ਦੀ ਖੰਡ ਲੈ ਲਈ, 10 ਰੁਪਈਆਂ ਦਾ ਦੁੱਧ ਲੈ ਲਿਆ, ਐ ਲੈ ਕੇ ਮੰਗ ਤੰਗ ਕੇ ਜਵਾਕ ਟਾਈਮ ਪਾਸ ਕਰਦੇ ਆ। ਆਪਾਂ ਨੂੰ ਸਰਪੰਚ ਨੂੰ ਬੇਨਤੀ ਆ ਵੀ ਜੇ ਵੀਡੀਓ ਆਪਣੀ ਦੇਖੀ ਜਾਂਦਾ ਤਾਂ ਇਹ ਭੈਣ ਦੀ ਸਹਾਇਤਾ ਕਰਨ। ਇਹਨਾਂ ਦੇ ਸਿਰ ਤੇ ਕੋਈ ਵੀ ਕਮਾਉਣ ਵਾਲਾ ਹੈ ਨਹੀਂਗਾ ਤੇ ਬਾਕੀ ਇਹਨਾਂ ਨੂੰ ਛੱਤ ਬਣਾ ਕੇ ਦਿੱਤੀ ਜਾਵੇ। ਵਾਹਿਗੁਰੂ।